ਪਿਆਰ ਕਬਜ਼ਾ ਨਹੀਂ, ਕੁਰਬਾਨੀ ਦਾ ਨਾਮ ਆ। ਜਦ ਕੋਈ ਇਹ ਕਹਿੰਦਾ ਕਿ ਤੇ ਕੱਲੀ ਬਹਿ ਕੇ ਸੋਚੀ ਨਹੀਂ, ਅਸੀਂ ਕੀ ਨਹੀਂ ਕੀਤਾ ਤੇਰੇ ਲਈ, ਪਿਆਰ ਨਹੀਂ ਹੈ ਇਹ, ਤਾਂ ਆਪਾਂ ਅਹਿਸਾਨ ਕਰ ਰਹੇ ਹਾਂ ਕਿਸੇ ਤੇ। ਪਿਆਰ ਅਹਿਸਾਨ ਨਹੀਂ ਹੁੰਦਾ, ਪਿਆਰ ਤਾਂ ਵੰਡਣਾ ਹੁੰਦਾ। ਤੇ ਦੂਜੀ ਗੱਲ, ਪਿਆਰ ਲੈਣ ਦਾ ਨਾਮ ਨਹੀਂ, ਕੁਝ ਦੇਣ ਦਾ ਨਾਮ ਆ। ਤੇ ਪਿਆਰ ਇੱਕ ਨਾਲ ਨਹੀਂ, ਇੱਕ ਨਾਲ ਤਾਂ ਅਸੀਂ ਸੰਕੋਚੇ ਜਾਂਦੇ ਹਾਂ। ਜਦੋਂ ਆਪਾਂ ਇੱਕ ਨਾਲ ਪਿਆਰ ਕਰਦੇ ਹਾਂ ਨਾ, ਉਹ ਪਿਆਰ ਨਹੀਂ, ਮੋਹ ਹੁੰਦਾ, ਕਬਜ਼ਾ ਹੁੰਦਾ। ਜਿਹਨੂੰ ਪਿਆਰ ਕਰਦੇ ਹਾਂ ਆਪਾਂ, ਉਹਨੂੰ ਕਿਸੇ ਹੋਰ ਨਾਲ ਜੇ ਹੱਸਦਾ ਸਾਨੂੰ ਚੰਗਾ ਨਹੀਂ ਲੱਗਦਾ, ਜੇ ਉਹ ਗੱਲਾਂ ਕਰਦਾ ਕਿਸੇ ਹੋਰ ਨਾਲ ਚੰਗਾ ਨਹੀਂ ਲੱਗਦਾ, ਜੇ ਉਹ ਕਿਸੇ ਨਾਲ ਬੈਠ ਕੇ ਖਾਣਾ ਖਾਂਦਾ, ਤੁਰਦਾ ਫਿਰਦਾ, ਗੱਲਾਂ ਕਰਦਾ, ਜੇ ਉਹ ਚੰਗਾ ਨਹੀਂ ਨਾ ਲੱਗਦਾ, ਫਿਰ ਉਹ ਪਿਆਰ ਪਿਆਰ ਨਹੀਂ ਹੁੰਦਾ, ਉਹ ਤਾਂ ਕਬਜ਼ਾ ਹੁੰਦਾ। ਅਸੀਂ ਕਬਜ਼ੇ ਨਹੀਂ ਕਰਨੇ, ਪਿਆਰ ਕਰਨਾ। ਤੇ ਜਦੋਂ ਪਿਆਰ ਹੁੰਦਾ ਨਾ, ਫਿਰ ਉਹ ਕਿਸੇ ਇੱਕ ਨਾਲ ਨਹੀਂ, ਇੱਕ ਦਾ ਮੁਥਾਜ ਨਹੀਂ ਹੁੰਦਾ, ਫਿਰ ਉਹ ਗਲੋਬਲੀ ਹੁੰਦਾ। ਫਿਰ ਇਕੱਲਾ ਆਪਣੇ ਰਿਸ਼ਤਿਆਂ 'ਚ ਹੀ ਪਿਆਰ ਨਹੀਂ ਉਹ ਕਰਦਾ, ਫਿਰ ਓਪਰੇ ਜਿਨ੍ਹਾਂ ਨਾਲ ਕੋਈ ਖੂਨ ਦਾ ਰਿਸ਼ਤਾ ਨਹੀਂ ਨਾ ਹੁੰਦਾ, ਉਹਨਾਂ ਨਾਲ ਵੀ ਮੁਹੱਬਤ ਕਰਦਾ। ਫਿਰ ਉਹ ਕੁੜੀ ਮੁੰਡੇ ਦਾ ਜਿਸਮਾਨੀ ਇਸ਼ਕ ਨਹੀਂ ਰਹਿ ਜਾਂਦਾ, ਫਿਰ ਉਹ ਸਭ ਨੂੰ ਪਿਆਰ ਕਰਦਾ, ਮਾਪਿਆਂ ਨੂੰ ਵੀ ਪਿਆਰ ਕਰਦਾ, ਮਾਪਿਆਂ ਨੂੰ ਨਫ਼ਰਤ ਨਹੀਂ ਕਰਦਾ, ਆਪਣੇ ਭੈਣ ਭਰਾਵਾਂ ਰਿਸ਼ਤੇਦਾਰਾਂ ਨੂੰ ਵੀ ਪਿਆਰ ਕਰਦਾ ਅਤੇ ਆਂਢੀਆਂ ਗੁਆਂਢੀਆਂ ਨੂੰ ਵੀ ਪਿਆਰ ਵੰਡਦਾ ਤੇ ਪਿਆਰ ਲੈਂਦਾ ਆ। ਵੀਰੋ ਭੈਣੋ, ਪਿਆਰ ਨਫ਼ਰਤ ਨਹੀਂ ਸਿਖਾਉਂਦਾ। ਜਿੱਥੇ ਪਿਆਰ ਆ ਜਾਂਦਾ ਨਾ, ਨਫ਼ਰਤ ਖਤਮ ਹੋ ਜਾਂਦੀ ਆ। ਉਹ ਤਾਂ ਖੁਸ਼ਬੂਆਂ ਵੰਡਦਾ, ਉਹ ਤਾਂ ਸੰਗੀਤ ਵੰਡਦਾ, ਉਹ ਤਾਂ ਨੱਚਦਾ ਟੱਪਦਾ ਗਾਉਂਦਾ ਮਿਲੂਗਾ, ਹੱਸਦਾ ਹਸਾਉਂਦਾ ਮਿਲੂਗਾ, ਰੋਂਦਾ ਤੇ ਰਵਾਉਂਦਾ ਨਹੀਂ ਮਿਲੂਗਾ। ਆਓ ਉਸ ਪਿਆਰ ਨੂੰ ਸਮਝੀਏ। ਗੁਰੂ ਪਾਤਸ਼ਾਹ ਨੇ ਸਾਡੇ ਨਾਲ ਪਿਆਰ ਕੀਤਾ ਤੇ ਸਾਡੇ ਤੋਂ ਸਾਰਾ ਕੁਝ ਕੁਰਬਾਨ ਕਰਤਾ।
ਮਾਪੇ ਸਾਨੂੰ ਪਿਆਰ ਕਰਦੇ ਆ, ਸਭ ਕੁਝ ਸਾਡੇ ਤੋਂ ਕੁਰਬਾਨ ਕਰ ਦਿੰਦੇ ਆ। ਤੇ ਜਿਹੜਾ ਅਖੌਤੀ ਪਿਆਰ ਆ ਨਾ, ਉਹ ਪਤਾ ਕੀ ਕਹਿੰਦਾ? ਤੂੰ ਮੇਰੇ ਲਈ ਕੀ ਕੀਤਾ? ਨਹੀਂ ਨਹੀਂ, ਅਸੀਂ ਕਿਸੇ ਲਈ ਕੀ ਕਰਦੇ ਆ, ਇਹਨੂੰ ਪਿਆਰ ਕਹਿੰਦੇ ਆ। ਹੋਰ ਸਮਝੀਏ ਥੋੜਾ ਜਿਹਾ। ਕਹਿੰਦੇ ਜੇ ਲੱਭ ਤਾਂ ਨੇਹ ਕਿਹਾ, ਜਿੱਥੇ ਲੋਭ ਹੋਵੇ, ਲਾਲਚ ਹੋਵੇ, ਕੁਛ ਲੈਣ ਦੀ ਗੱਲ ਹੋਵੇ, ਤਾਂ ਉੱਥੇ ਨੇਹ ਨਹੀਂ ਹੁੰਦਾ, ਸਨੇਹ ਨਹੀਂ ਹੁੰਦਾ, ਪਿਆਰ ਨਹੀਂ ਹੁੰਦਾ। ਜੇ ਲੱਭ ਤਾਂ ਨੇਹ ਕਿਹਾ, ਲੱਭ ਤਾਂ ਕੂੜਾ ਨੇਹ, ਫਿਰ ਉਹ ਝੂਠਾ ਪਿਆਰ ਹੁੰਦਾ। ਬਹੁਤੇ ਝੂਠੇ ਪਿਆਰਾਂ ਵਿੱਚ ਫਸੇ ਹੋਏ ਆ। ਪਿਆਰ ਤਾਂ ਇੱਕ ਖੁਸ਼ੀ ਦਾ ਅਹਿਸਾਸ ਝਰਨਾਹਟ ਛੇੜ ਦਿੰਦਾ ਪੂਰੇ ਦਿਮਾਗ ਵਿੱਚ, ਪੂਰੀ ਸੁਰਤ ਵਿੱਚ। ਉਹ ਕਦੀ ਉਦਾਸ ਨਹੀਂ ਹੁੰਦਾ। ਜਿਹਨੂੰ ਉਹ ਪਿਆਰ ਕਰਦਾ, ਜੇ ਉਹ ਕਿਤੇ ਵਿਛੋੜਾ ਦੇ ਜੇ, ਇਨਕਾਰ ਕਰ ਦੇਵੇ, ਤਾਂ ਉਹ ਤਾਂ ਵੀ, ਕਿਉਂਕਿ ਉਹ ਪਿਆਰ ਕਰਦਾ ਨਾ, ਉਹਦੇ ਨਾਲ ਨਫ਼ਰਤ ਨਹੀਂ ਕਰਦਾ, ਤੇਜ਼ਾਬ ਨਹੀਂ ਸਿੱਟਦਾ, ਕਿਉਂਕਿ ਉਹਨੂੰ ਪਿਆਰ ਕਰਦਾ। ਕਬਜ਼ਾ ਨਹੀਂ ਹੈ, ਵੰਡਣ ਦਾ ਨਾਮ ਆ, ਦੇਣ ਦਾ ਨਾਮ ਆ ਪਿਆਰ, ਖੋਹਣ ਦਾ ਨਾਮ ਨਹੀਂ। ਉਹ ਤਾਂ ਅੰਦਰੋਂ ਅਹਿਸਾਸ ਆ ਪਿਆਰ, ਇੱਕ ਇਮੋਸ਼ਨ ਆ ਜਿਹੜਾ ਸਾਡੇ ਅੰਦਰੋਂ ਪੈਦਾ ਹੁੰਦਾ, ਤੇ ਉਹ ਜਦੋਂ ਭਰ ਜਾਂਦੇ ਆ ਆਪਾਂ ਪਿਆਰ ਨਾਲ, ਸਰਸ਼ਾਰ ਹੋ ਜਾਂਦੇ ਆ, ਤਾਂ ਫਿਰ ਵੰਡਣਾ ਚਾਹੁੰਦੇ ਆ। ਭਰ ਇੰਨਾ ਗਏ ਆ, ਵੰਡਣਾ ਚਾਹੁੰਦੇ ਆ। ਜੇ ਕੋਈ ਪਿਆਰ ਨਹੀਂ ਵੀ ਲੈਣਾ ਚਾਹੁੰਦਾ, ਕਈ ਦਾਦਿਆਂ ਤੋਂ ਪੋਤੇ ਪਿਆਰ ਨਹੀਂ ਲੈਣਾ ਚਾਹੁੰਦੇ, ਕਈ ਮਾਪਿਆਂ ਤੋਂ ਪੁੱਤਰ ਧੀਆਂ ਪਿਆਰ ਨਹੀਂ ਲੈਣਾ ਚਾਹੁੰਦੇ, ਕੋਈ ਗੱਲ ਨਹੀਂ, ਤਾਂ ਕੀ ਹੋਇਆ? ਪਿਆਰ ਹੈ ਨਾ, ਭਰੇ ਪਏ ਆ ਨਾ। ਜ਼ਰੂਰੀ ਥੋੜਾ ਪੁੱਤਰਾਂ ਨੂੰ ਹੀ ਵੰਡਣਾ, ਧੀਆਂ ਨੂੰ ਹੀ ਵੰਡਣਾ? ਜੇ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਵੰਡ ਦਿਓ, ਹੋਰਾਂ ਦੇ ਬੱਚਿਆਂ ਨੂੰ ਵੰਡ ਦਿਓ, ਅਨਾਥ ਬੱਚਿਆਂ ਨੂੰ ਵੰਡ ਦਿਓ, ਜਿਹੜੇ ਪਿਆਰ ਨੂੰ ਤਰਸ ਰਹੇ ਆ, ਉਹਨਾਂ ਨੂੰ ਪਿਆਰ ਦੀ ਲੋੜ ਆ, ਉਹਨਾਂ ਨੂੰ ਵੰਡ ਦਿਓ। ਬਹੁਤ ਲੋੜਵੰਦ ਨੇ ਇੱਥੇ ਜਿਨ੍ਹਾਂ ਨੂੰ ਪਿਆਰ ਨਹੀਂ ਮਿਲਿਆ, ਉਹਨਾਂ ਨੂੰ ਪਿਆਰ ਵੰਡ ਦਿਓ। ਜ਼ਰੂਰੀ ਥੋੜੀ ਆ ਕੱਲਾ ਖੂਨ ਦੇ ਰਿਸ਼ਤਿਆਂ ਨੂੰ ਹੀ ਪਿਆਰ ਵੰਡਿਆ ਜਾ ਸਕਦਾ। ਹੋਰਾਂ ਨੂੰ ਵੰਡ ਦਿਓ। ਬੰਦੇ ਨਹੀਂ ਲੈਣਾ ਚਾਹੁੰਦੇ, ਮਨੁੱਖ ਨਹੀਂ ਲੈਣਾ ਚਾਹੁੰਦੇ ਪਿਆਰ, ਕੁੱਤਿਆਂ ਨੂੰ ਵੰਡ ਦਿਓ। ਉਹ ਤੁਹਾਨੂੰ ਅਣਗਿਣਤ ਵਾਪਸ ਕਰਨਗੇ ਪਿਆਰ। ਦੁੱਗਣਾ, ਤਿੱਗਣਾ, ਚੌਗਣਾ, ਦਸ ਗੁਣਾ ਪਿਆਰ ਵੰਡਣਗੇ, ਤੁਹਾਨੂੰ ਵਾਪਸ ਕਰਨਗੇ। ਦਰਖਤਾਂ ਨੂੰ ਪਿਆਰ ਵੰਡ ਦਿਓ, ਉਹ ਵੀ ਤੁਹਾਨੂੰ ਪਿਆਰ ਵਾਪਸ ਕਰਨਗੇ। ਨਿਰਾਸ਼ ਨਹੀਂ ਹੋਣਾ। ਪਿਆਰ ਕਰਨ ਵਾਲਾ ਬੰਦਾ ਨਿਰਾਸ਼ ਨਹੀਂ ਹੁੰਦਾ। ਉਹ ਤਾਂ ਹਸੂ ਹਸੂ ਚਿਹਰਾ, ਉਹ ਤਾਂ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ। ਆਓ ਪਿਆਰ ਦੇ ਸਮੁੱਚੇ ਭਾਵ ਨੂੰ ਸਮਝੀਏ। ਪਿਆਰ ਤਾਂ ਖੇੜਾ ਹੈ ਤੇ ਖਿੜਨਾ ਸਿਖਾਉਂਦਾ ਹੈ। ਪਿਆਰ ਤਾਂ ਸਵੇਰਾ ਹੈ, ਉਹ ਤਾਂ ਚਾਨਣ ਹੀ ਵੰਡਦਾ ਹੈ, ਹਨੇਰਾ ਨਹੀਂ ਵੰਡਦਾ। ਆਓ ਪਿਆਰ ਨੂੰ ਸਮਝੀਏ, ਅਹਿਸਾਸ ਨੂੰ ਸਮਝੀਏ। ਧੰਨਵਾਦ ਸਾਰਿਆਂ ਦਾ। ਅੱਜ ਪਿਆਰ ਵਾਲਾ ਦਿਨ ਪੂਰੀ ਦੁਨੀਆ 'ਚ ਮਨਾਇਆ ਜਾਂਦਾ। ਆਓ ਪੂਰੀ ਦੁਨੀਆ 'ਚ ਹੀ ਪਿਆਰ ਵੰਡੀਏ। ਕੇਵਲ ਇੱਕ ਲੜਕੇ ਲੜਕੀ ਦਾ ਪਿਆਰ ਹੀ ਪਿਆਰ ਨਹੀਂ ਹੁੰਦਾ। ਪਿਆਰ ਤਾਂ ਸਮੁੱਚਤੀ ਸਮੁੱਚੀ ਸਮੁੱਚੀ ਲੋਕਾਈ ਨੂੰ ਕਰਨਾ ਹੁੰਦਾ। ਆਓ, ਸਾਰਿਆਂ ਦਾ ਧੰਨਵਾਦ ਜੀ।